ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਜੋ ਅਸੀਂ ਅੱਜ ਸ਼ਬਦ ਸਿੱਖਣ ਜਾ ਰਹੇ ਹਾਂ, ਉਹ ਹੈ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰਿ। ਸੰਗਤ ਜੀਓ, ਜੋ ਅੱਜ ਅੱਜ ਕੱਲ੍ਹ ਪੰਜਾਬ ਦੇ ਬੁਰੇ ਹਾਲਾਤ ਚੱਲ ਰਹੇ ਹਨ, ਉਹਨਾਂ ਨੂੰ ਉਹਨਾਂ ਉੱਤੇ ਕਿਰਪਾ ਪਾਉਣ ਲਈ ਆਪਾਂ ਗੁਰੂ ਪਾਤਸ਼ਾਹ ਜੀ ਨੂੰ ਬੇਨਤੀ ਲਗਾਉਣੀ ਹੈ, ਗੁਰੂ ਜੀ ਪੂਰੇ ਜਗਤ, ਪੂਰੇ ਸੰਸਾਰ ਨੂੰ ਰੱਖ ਲਓ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰਿ। ਗੁਰੂ ਪਿਤਾ ਜੀ, ਤੁਹਾਡੇ ਤੋਂ ਬਗੈਰ ਸਾਡਾ ਕੋਈ ਨਹੀਂ ਹੈ। ਆਪਣੇ ਬੱਚਿਆਂ ਦੀ ਆਪ ਹੀ ਤੁਸੀਂ ਲਾਜ ਰੱਖਣੀ ਹੈ। ਆਓ ਸੰਗਤ ਜੀਓ, ਗੁਰੂ ਜੀ ਅੱਗੇ ਅਰਦਾਸ ਬੇਨਤੀ ਜੋਦੜੀ ਕਰੀਏ ਕਿ ਗੁਰੂ ਜੀ ਸਾਰੇ ਜਗਤ ਨੂੰ ਰੱਖ ਲਓ। ਆਓ ਸੰਗਤ ਜੀ, ਸ਼ਬਦ ਸਿੱਖੀਏ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰਿ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰਿ। ਜਿਤ ਦੁਆਰੇ ਉਬਰੇ, ਜਿਤ ਦੁਆਰੇ ਉਬਰੇ, ਜਿਤ ਦੁਆਰੇ ਉਬਰੇ, ਤਿਤੈ ਲੇਹੁ ਪਾਰ, ਤਿਤੈ ਲੇਹੁ ਪਾਰ। ਸਤਿਗੁਰ ਸੁਖ ਵੇਖਾਲਿਆ, ਸਤਿਗੁਰ ਸੁਖ ਵੇਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨਾ ਸੁਝਈ, ਨਾਨਕ ਅਵਰ ਨਾ ਸੁਝਈ, ਹਰ ਬਿਨ ਬਖਸ਼ਣਹਾਰ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰਿ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰਿ, ਆਪਣੀ ਕਿਰਪਾ ਧਾਰਿ। ਸੰਗਤ ਜੀ, ਗੁਰੂ ਜੀ ਅੱਗੇ ਬੇਨਤੀ ਲਗਾਓ ਕਿ ਗੁਰੂ ਜੀ, ਸਾਡੇ ਪੰਜਾਬ ਤੇ ਤੁਸੀਂ ਆਪ ਹੀ ਰਾਖੀ ਰੱਖਣੀ ਹੈ। ਗੁਰੂ ਪਿਤਾ ਜੀ, ਪੂਰੇ ਪੰਜਾਬ ਤੇ ਆਪਣਾ ਮਿਹਰ ਭਰਿਆ ਹੱਥ ਰੱਖੋ ਵਾਹਿਗੁਰੂ ਜੀਓ। ਸੰਗਤ ਜੀਓ, ਸ਼ਬਦ ਸਿਖਾਉਂਦੇ ਹੋਏ, ਦਾਸ ਕੋਲੋਂ ਵਚਨ ਕਰਦੇ ਹੋਏ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸੰਗਤ ਜੀਓ, ਅਣਜਾਣ ਬੱਚੀ ਸਮਝ ਕੇ ਮੈਂ ਖਿਮਾ ਬਖਸ਼ਿਸ਼ ਕਰ ਦੇਣਾ। ਸੰਗਤ ਜੀ, ਆਓ ਗੱਜ ਕੇ ਬੁਲਾਓ ਫਤਿਹ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।